ਪੁਰਸਵਾਰ ਤਾਂ ਨਾ ਕਹ ਕੇ ਇੱਕ ਸਿੱਖ ਦੇ ਮੰਦਿਰ ਬਰਬਲੇ ਦੀ ਗੱਲ ਮੈਂ ਤੁਹਾਡਾ ਨਾਲ ਸਾਂਝੀ ਕਰ ਰਿਹਾ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਦੇਸ਼ ਯਾਦ ਹੋਇਆ ਇੱਕ ਐਸੀ ਘਟਨਾ ਵਾਪਰੀ ਜੀ ਨੇ ਸਿੱਖਾਂ ਦੇ ਦਿਲ ਤੇ ਬਹੁਤ ਵੱਡਾ ਦਰਦ ਦਿੱਤਾ ਤੇ ਸਾਰੇ ਮਾਨਵਤਾ ਦੇ ਭਲਾ ਸੋਚਣ ਵਾਲੇ ਲੋਕਾਂ ਦੇ ਮਨ ਤੇ ਬੜਾ ਵੱਡਾ ਅਸਰ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹ ਬੇਅਦਬੀ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕੀਤਾ ਗਿਆ ਉੱਥੇ ਫਿਰ ਪੋਸਟਰ ਲਾਏ ਗਏ ਬਈ ਤੁਹਾਡਾ ਅਸੀਂ ਤੁਹਾਡੇ ਗੁਰੂ ਨੂੰ ਅਸੀਂ ਚੁਰਾ ਕੇ ਲੈ ਚਲੇ ਆ ਫਿਰ ਉੱਥੇ ਇਹ ਐਲਾਨ ਕੀਤਾ ਗਿਆ ਕਿ ਅਸੀਂ ਤੁਹਾਡੇ ਗੁਰੂ ਦੇ ਜਿਹੜੇ ਅੰਗ ਆ ਪਵਿੱਤਰ ਅੰਗ ਆ ਉਹ ਅਸੀਂ ਗਲੀਆਂ ਵਿੱਚ ਖਿਲਾਰ ਰਹੇ ਆ ਤੇ ਹੋਰ ਵੀ ਉਸ ਤੋਂ ਬਾਅਦ ਕਈ ਬੇਅਦਬੀਆਂ ਦਾ ਦੌਰ ਆਇਆ ਜਿਹਦੇ ਲਈ ਸਿੱਖਾਂ ਦੇ ਮਨ 'ਚ ਵੱਡਾ ਰੋਸ ਜੀ ਸਰਕਾਰ ਅਕਾਲੀ ਦਲ ਦੀ ਸੀ ਮੇਰਾ ਅੱਜ ਦਾ ਕਹਿਣ ਦਾ ਮੰਤਵ ਕਿਸੇ ਅਕਾਲੀ ਸਰਕਾਰ ਜਾਂ ਅਕਾਲੀ ਲੀਡਰ ਦੀ ਤਰਫਦਾਰੀ ਕਰਨਾ ਨਹੀਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਬਾਗੀ ਅਕਾਲੀਆਂ ਨੇ ਹਕਾਲਤਖਸਰ ਤੇ ਚਿੱਠੀ ਦਿੱਤੀ ਆ ਦੋਸ਼ ਪੱਤਰ ਦਿੱਤਾ ਤੇ ਉਸ ਦੋਸ਼ ਪੱਤਰ ਨੂੰ ਹਕਾਲਤਖਸਰ ਦੇ ਜੱਜਦਾਰ ਸਾਹਿਬ ਨੇ ਉਸ ਦੇ ਜਵਾਬ ਦੇ ਵਿੱਚ ਉਹਨਾਂ ਤੋਂ ਜਵਾਬ ਲਿਆ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਕੀ ਨਹੀਂ ਹੁੰਦਾ ਮੈਂ ਕਿਸੇ ਦੀ ਕਵਰ ਦੇ ਵਿੱਚ ਨਹੀਂ ਪੈਣਾ ਪਰ ਇੱਕ ਗੱਲ ਮੈਂ ਸਮਝਦਾ ਕਿ ਜਦੋਂ ਇੱਕ ਸਿੱਖ ਆ ਜਿਹੜਾ ਉਹ ਸਿੱਖ ਦੇ ਮੰਨ ਦਾ ਦਰਦ ਕਿੱਡਾ ਵੱਡਾ ਅੱਜ ਕੀ ਹੋ ਰਿਹਾ ਅੱਜ ਇਹਨਾਂ ਸਾਰੀਆਂ ਗੱਲਾਂ ਦਾ ਦੋਸ਼ੀ ਇੱਕ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਪਹਿਲਾਂ ਭਾਜਪੀ ਦੀ ਬੋਕਲ ਵਿੱਚ ਬਿਠਾ ਜੁੜਿਆ ਰਿਹਾ ਉਸ ਤੋਂ ਬਾਅਦ ਅੱਜ ਉਹ ਉਹਨਾਂ ਦੇ ਫੜੇ ਜਾਣ ਤੋਂ ਬਾਅਦ ਜਦ ਰੌਲਾ ਪੈ ਗਿਆ ਫੋਟੋਆਂ ਆ ਗਈਆਂ ਤਾਂ ਫਿਰ ਇਸ ਪੰਜਾਬ ਸਰਕਾਰ ਦੇ ਜਿਹੜਾ ਪੁਲਿਸ ਤੰਤਰ ਆ ਉਹਦਾ ਉਹ ਵਾਦਾ ਮਾਫ ਬਣ ਗਿਆ ਜਾਂ ਨਹੀਂ ਬਣ ਗਿਆ ਗੱਲਾਂ ਇਹ ਪਹੁੰਚ ਰਹੀਆਂ 2 ਮਹੀਨੇ ਤੋਂ ਬਾਅਦ ਉਹ ਬਾਹਰ ਆ ਗਿਆ ਤੇ ਅੱਜ ਉਹ ਸਿੱਖਾਂ ਨੂੰ ਚੜਾ ਰਿਹਾ ਅੱਜ ਉਹ ਸਿੱਖਾਂ ਦੇ ਸਾਹਮਣੇ ਭੰਗੜਾ ਪਾ ਰਿਹਾ ਕੀ ਮੈਂ ਜਿਹੜਾ ਦੋਸ਼ੀ ਆ ਤੇ ਮੈਂ ਦੱਸਦਾ ਕਿ ਕੀ ਹੋਇਆ ਮੈਨੂੰ ਇਹ ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਜਿਹੜਾ ਕੁਝ ਉਹ ਬੋਲ ਰਿਹਾ ਉਹ ਕਿਸੇ ਦਾ ਬੁਲਾਇਆ ਬੋਲਦਾ ਬੋਲੇ ਕੋਈ ਗੱਲ ਨਹੀਂ ਪਰ ਕੀ ਉਹਨੇ ਨਵੀਂ ਗੱਲ ਕਿਹੜੀ ਕਹਿਤੀ ਜਿਹੜੇ ਦੋਸ਼ ਪਹਿਲਾਂ ਦੇ ਲੱਗੇ ਆ ਉਸ ਸਮੇਂ ਦੀ ਕਾਲੀ ਸਰਕਾਰ ਤੇ ਉਹੀ ਦੋਸ਼ ਇਹਨੇ ਦੱਸੇ ਆ ਪਰ ਮੈਨੂੰ ਗਿਲਾ ਇਸ ਗੱਲ ਦਾ ਹੈ ਕਿ ਆ ਜਿੰਨਾ ਸਿੱਖ ਵਾਮ ਹੈ ਕੀ ਇਹ ਸਿੱਖ ਵਾਮ ਦੇ ਅੰਦਰੋਂ ਆਪਣੇ ਗੁਰੂ ਦਾ ਸਤਕਾਰ ਤੇ ਉਹ ਅਣਖ ਬਰ ਗਈ ਆ ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ ਮੈਂ ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜਿਆਦਾ ਇਸ ਗੱਲ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਜੀ ਅਸੀਂ ਅਕਾਲੀ ਦਲ ਦੇ ਵਾਰਿਸਾਂ ਆ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ ਮੈਂ ਬੜੇ ਸਤਕਾਰ ਨਾਲ ਨਾਂ ਲੈ ਰਿਹਾ ਵਡਾਲਾ ਸਾਹਿਬ ਦਾ ਵਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ ਮੈਂ ਉਹਦਾ ਬਹੁਤ ਸਤਿਕਾਰ ਕਰਦਾ ਚਾਹੇ ਉਹ ਕਾਲੀਦਾਲ ਚ ਨਹੀਂ ਵੀ ਸਿਰੇ ਉਦੋਂ ਵੀ ਮੈਂ ਸਤਿਕਾਰ ਕਰਦਾ ਸੀ ਅੱਜ ਵੀ ਮੈਂ ਆਨਲਾਈਨ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਮੇਰੇ ਮਨ ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਵਡਾਲਾ ਸਾਹਿਬ ਦੇ ਮਨ ਚ ਕੌਮ ਪ੍ਰਸਤੀ ਹੈਗੀ ਆ ਪਰ ਮੈਨੂੰ ਆ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕੀ ਗੁਰੂਗ੍ਰਾਂਧ ਸਾਹਿਬ ਦੇ ਬਿਆਦਵੀ ਮੈਂ ਕੀਤੀ ਆ ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ ਅੱਜ ਉਹਨੂੰ ਧੰਨਵਾਦ ਕਰ ਰਹੇ ਨੇ ਕੀ ਬਹੁਤ ਚੰਗਾ ਜੀ ਕਲੇਰ ਸਾਹਿਬ ਤੁਸੀਂ ਆ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ ਜਾਣਕਾਰੀ ਦਿੱਤੀ ਆ ਤੇ ਉਹਦੇ ਕੋ ਉਹਨੂੰ ਕੋਟ ਕਰ ਰਹੇ ਨੇ ਅਖਬਾਰਾਂ ਦੇ ਵਿੱਚ ਖਬਰਾਂ ਨੇ ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਕੀ ਕੀ ਤੁਹਾਡਾ ਇਹ ਫਰਜ਼ ਨਹੀਂ ਸੀ ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜਨਾ ਚਾਹੀਦਾ ਸੀ ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ ਸਰਕਾਰ ਲੀਡਰਾਂ ਦੇ ਉਹ ਮਾਮਲਾ ਕਾਲਤਖ ਸਾਹਿਬ ਕੋਲ ਗਿਆ ਕੀ ਤੁਸੀਂ ਕਾਲਤਖ ਸਾਹਿਬ ਨੂੰ ਕਿਨਾਂ ਸਤਕਾਰ ਨਹੀਂ ਦਿੰਦੇ ਕੀ ਆਸ ਨਹੀਂ ਹੈਗੀ ਕਾਲਤਖ ਸਾਹਿਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦੇ ਜਵਾਬ ਦੀ ਡੀਕ ਕਰੋ ਤੇ ਤੁਸੀਂ ਪ੍ਰਦੀਪ ਕਲੇਰ ਜਿਹੜਾ ਸਭ ਤੋਂ ਵੱਡਾ ਦੋਸ਼ੀ ਆ ਜਿਹਨੇ ਸਭ ਤੋਂ ਮਾੜਾ ਕਰਣਾ ਕੰਮ ਕੀਤਾ ਉਹ ਕਹਿੰਦਾ ਵਾ ਕੀਤਾ 6 ਕੇਸ ਦਰਜ ਨੇ ਆ ਮੈਂ ਅਖਬਾਰ ਦੀ ਕਟਿੰਗ ਦੱਸਦਾ ਇਹਦੇ ਵਿੱਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨੇ ਔਰ ਔਰ ਰਿਕਾਰਡ ਆਏਗਾ ਨਾ ਤੇ ਅੱਜ ਸਾਡੇ ਇਹਨਾਂ ਲੋਕਾਂ ਦਾ ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ ਕਹਿੰਦਾ ਜੀ ਸਾਡਾ ਪਾਰਤਾਰਾ ਹੁਣ ਪ੍ਰਦੀਪ ਕਲੇਰ ਕਰੇਗਾ ਕੁਸਤਾ ਸ਼ਰਮ ਕਰੋ ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ ਸਿੱਖ ਕੀ ਵੇਖਣਗੇ ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ ਜਿਸ ਨੇ ਇਹ ਸਾਰਾ ਮਾਮਲਾ ਖੜਾ ਕੀਤਾ ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ ਮੈਂ ਇਹਦੇ ਤੋਂ ਤਾਂ ਕਹਿ ਲੈਣਾ ਚਾਹੁੰਦਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋਗੇ ਸੀ ਅਕਾਲੀ ਦਲ ਨੂੰ ਕਿ ਨਾ ਸਹੀ ਕਰਨਾ ਚਾਹੁੰਦੇ ਆ ਤੁਸੀਂ ਪ੍ਰਦੀਪ ਕਲੇਰ ਨੂੰ ਪ੍ਰਧਾਨ ਬਣਾਓ ਤਾਂ ਇਹ ਤੁਹਾਡਾ ਤਾਰਨ ਹਰ ਬਣ ਸਕੇ ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਹੈ ਜਿਹਦੇ ਕਰਕੇ ਉਹ ਬਾਹਰ ਫਿਰ ਰਿਹਾ ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਦਾੰਦਨਾਂ ਦਾ ਫਿਰਦਾ ਤੁਹਾਨੂੰ ਮੂੰਹ ਚੜਾ ਰਿਹਾ ਸਿੱਖਾਂ ਨੂੰ ਸ਼ਰਮਿੰਦਗੀ ਆ ਇਸ ਗੱਲ ਦੀ ਕਿੱਥੇ ਗਈ ਸਾਡੀ ਅਣਖ ਜਿੱਥੇ ਗੁਰੂ ਦੀ ਗੱਲ ਕਰਦੇ ਸੀ ਗੁਰ ਕੀ ਨਿੰਦਾ ਸੁਣੇ ਨਾਲ ਕਾਰ ਭੇਟ ਕਰੇ ਸੰਗਰਪਾਨ ਉਹ ਕਿੱਥੇ ਚਲੀ ਗਈ ਜਿਹੜਾ ਗੱਲਾਂ ਇਹ ਨਲਕਾਰੇ ਮਾਰ ਰਿਹਾ ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਦੀ ਜਗਾਉਂਦੇ ਸਰਕਾਰ ਦੇ ਲਈ ਇਸ ਗਾਲੀ ਆਵਾਜ਼ ਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਨੂੰ ਅੰਦਰ ਕਰੋ ਸਜ਼ਾ ਦਿਓ ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾ ਦਿੱਤੀਆਂ ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ ਦੱਸੋ ਕੀ ਵਥਰਾ ਕਰਤਾ ਹੋ ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾ ਅਕਾਲ ਤਖਤ ਸਰ ਦਿੱਤੀ ਆ ਉਹ ਚਿੱਠੀ ਹੋਰ ਦੁਬਾਰਾ ਮੈਂਡ ਕਰਾਓ ਉਹ ਚ ਕੋਟ ਪਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਅਸਾਮ ਕੀਤਾ ਸਾਡੇ ਦੇ ਕਿਰਪਾ ਕੀਤੀ ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕਿਨਾਂ ਜਹਦਰ ਸਾਹਿਬ ਇਹ ਹੋਰ ਗੱਲਾਂ ਇਹ ਚ ਜਮਾ ਕਰੂ ਹੱਦ ਹੋ ਗਈ ਆ ਐਡੀ ਸ਼ਰਮਨਾਕ ਗੱਲ ਆ ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਕੋਈ ਹੋਰ ਬੰਦਾ ਕਰੇ ਕਿਸੇ ਹੋਰ ਕੌਮ ਦਾ ਕਰੇ ਕਿਸੇ ਵੱਖਰੇ ਧਰਮ ਦਾ ਕਰੇ ਕਿ ਆ ਕੁਲਦੀਪ ਸਿੰਘ ਬਡਾਲਾ ਜਿਹੜਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ ਮੈਂ ਕਦਰ ਕਰਦਾ ਅੱਜ ਵੀ ਕਰਦਾ ਗੁਰਪ੍ਰਤਾਪ ਸਿੰਘ ਬਡਾਲਾ ਇਹਨਾਂ ਨੂੰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਇਹਦਾ ਜਵਾਬ ਦੇਣਾ ਚਾਹੀਦਾ ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਸ਼ਰੂਨੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਸੇਵਾਦਾਰ ਹਾਂ ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਬਲਬਲਾ ਇੱਕ ਸਿੱਖ ਹੋਣ ਦੇ ਨਾਤੇ ਇਹ ਬਹੁਤ ਮਾੜੀ ਗੱਲ ਹੈ ਸਿੱਖ ਇਤਿਹਾਸ ਦੇ ਵਿੱਚ ਐਡੀ ਮਾੜੀ ਗੱਲ ਹੈ ਕਿ ਐਡਾ ਮਾੜਾਪਨ ਆ ਜਾਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜਿਹਨੇ ਚਲਾਇਆ ਉਸ ਬੰਦੇ ਨੂੰ ਲੈ ਕੇ ਅਜੀ ਸਨਮਾਨ ਦੇ ਰਹੇ ਆ ਉਹ ਇਹਨਾਂ ਦਾ ਹੀਰੋ ਆ ਉਹ ਇਹਨਾਂ ਦਾ ਰਾਹ ਦਾ ਸੇਰਾ ਉਹ ਇਹਨਾਂ ਦਾ ਮਾਰਗਦਰਸ਼ਕ ਆ ਕਿ ਬਹੁਤ ਧਨਵਾਦ ਜੀ ਤੁਹਾਡਾ ਸਵਾਲ ਪੁੱਛ ਰਹੇ ਹੋ ਤੁਸੀਂ ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਇਹ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ ਡਰੋ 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 ਅਕਾਲ ਤਖਤ ਦੇ ਦਾਦਾ ਛੇਵੇਂ ਪਾਤਸ਼ਾਹ ਦੀ ਉਹ ਸ਼ਕਤੀ ਦੇ ਭੈ ਤੋਂ ਡਰੋ ਜਿਹੜਾ ਇੱਥੇ ਜਿਹੋ ਜੀ ਮਨਸ਼ਾ ਨਾਲ ਆਊਗਾ ਉਹ ਕੁਝ ਪ੍ਰਾਪਤ ਹੋਊਗਾ ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ ਕਿਸੇ ਨੂੰ ਵਾਕਿਨਾ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ ਜਿਹੜਾ ਕੁਝ ਤੁਸੀਂ ਆ ਕਰਮ ਕਰ ਰਹੇ ਹੋ ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਰਨਾ ਵਾ ਤੁਹਾਡਾ ਮੈਂ ਨਹੀਂ ਕਹਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ ਮੈਂ ਤਾਂ ਛੋਟਾ ਜਿਹਾ ਸੇਵਾਦਾਰਾਂ ਝਾੜੂ ਬਰਦਾਰ ਹਾਂ ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਇਹ ਜਿਹੜਾ ਕੁਝ ਹੋ ਰਿਹਾ ਤੁਸੀਂ ਦੇਖੋ ਇਹਨੂੰ ਇਸ ਨੂੰ ਪਰਚੋਲੋ ਕੀ ਇੱਕ ਵਿਅਕਤੀ ਨਾਲ ਜਿਹੜਾ ਕਿ ਤੁਹਾਡਾ ਰਾਸ ਹੀ ਵਿਰੋਧੀ ਆ ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬਿਆਦਮੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ ਮੈਂ ਫਿਰ ਕਹਿੰਦਾ ਉਹਨੂੰ ਕਾਲ ਜਿਹੜੇ ਚੰਗਾ ਅਕਾਲੀਦਾਰ ਤੁਸੀਂ ਬਣਾਉਣ ਜਾ ਰਹੇ ਹੋ ਦਾ ਪ੍ਰਧਾਨ ਬਣਾ ਲਓ ਇਹ ਅੱਜ ਮੇਰੇ ਮਨ ਦੇ ਬਲਬਲੇ ਸੀ ਸ਼ੈ ਦਿੱਤੀ ਜਾ ਰਹੀ ਹੈ ਕਿਧਰ ਕਿਧਰ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ੈ ਸਰਕਾਰਾਂ ਦੀਆਂ ਮੈਂ ਕਹਿੰਦਾ ਮੈਨੂੰ ਹੈਰਾਨੀ ਇਸ ਗੱਲ ਦੀ ਭਾਜਪਾ ਇਹ ਕੰਮ ਕਰ ਰਹੀ ਆ ਉਹਦਾ ਕੰਮ ਆ ਉਹ ਕਹਿੰਦਾ ਮੈਂ ਸਿੱਖਾਂ ਨੂੰ ਚੌਥੀ ਕਰਨੀ ਆ ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਕਾਲ ਤੱਕ ਸਾਹਿਬ ਦੀ ਉਸ ਸਰਵਉੱਚਾਂ ਨੂੰ ਚੈਲੰਜ ਕਰਾਉਣਾ ਕਾਂਗਰਸ ਕਹਿੰਦੀ ਆ ਮੈਂ ਢਾਹ ਅਕਾਲ ਤਖਸਾਲ ਅਸੀਂ ਇਸੇ ਨੀਤੀ ਤੇ ਚੱਲਾਂਗੇ ਉਹ ਇਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨ ਪਾਰਟੀਆਂ ਦੀਆਂ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ ਲੀਡਰਲੈਸ ਕਰਨਾ ਚਾਹੁੰਦੀਆਂ ਨੇ ਅਕਾਲ ਤਖਸਾਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ ਆਪਣੇ ਆਪ ਨੂੰ ਵੱਟੇ ਅਕਾਲੀ ਬੋਲ ਰਹੇ ਹੋ ਡੁੱਬ ਕੇ ਮਰਨ ਵਾਲੀ ਗੱਲ ਗਰੇਜ਼ ਮੈਂ ਤਾਂ ਪਹਿਲੇ ਹੀ ਕਹਿ ਰਿਹਾ ਹਾਂ ਇਹਦਾ ਮਤਲਬ ਤੁਹਾਨੂੰ ਕਾਲ ਤਖਤ ਸਾਹਿਬ ਤੇ ਕੋਈ ਕੋਈ ਉਹਦਾ ਸਤਕਾਰ ਨਹੀਂ ਤੁਹਾਨੂੰ ਵਿਸ਼ਵਾਸ ਹੀ ਨਹੀਂ ਨਹੀਂ ਦੋਵੇਂ ਤੀਰਾਂ ਬੰਨੋ ਇੰਜ਼ਾਮਬਾਜ਼ੀ ਨਹੀਂ ਦੂਜੀ ਤਰ ਮੈਂ ਨਹੀਂ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਨ ਲਈ ਬੈਠਾ ਹਾਂ ਪਰ ਮੈਂ ਇਹ ਗੱਲ ਕਰਦਾ ਕਿ ਜਿਨ੍ਹਾਂ ਨੂੰ ਤੁਸੀਂ ਪੱਤਰ ਦਿੱਤਾ ਉਹਨਾਂ ਨੇ ਸੱਦਾ ਦਿੱਤਾ ਉਹਨੇ ਜਵਾਬ ਦੇਤਾ ਉਹ ਜਵਾਬ ਚ ਜਵਾਬ ਇੱਕ ਇਤਿਹਾਸ ਦਾ ਪੰਨਾ ਬਣ ਗਿਆ ਜਿਹੜਾ ਕਦੇ ਲੁਕਿਆ ਰਹਿ ਨਹੀਂ ਸਕਦਾ ਉਹਦੇ ਲਈ ਤੁਸੀਂ ਸਵਾਲ ਕੀਤੇ ਠੀਕ ਹੈ ਮੈਨੂੰ ਇਸ ਗੱਲ ਦਾ ਕੋਈ ਮਸਲਾ ਨਹੀਂ ਪਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਆਪਣਾ ਹੀਰੋ ਬਣਾ ਰਹੇ ਜਿਹਨੇ ਸਭ ਤੋਂ ਘਲੌਣੀ ਕੰਮ ਕੀਤਾ ਕੀ ਸੇਖ ਨੂੰ ਐਡਾ ਗਰਕ ਗਿਆ ਉਹਦੀ ਅੱਖ ਮਰ ਗਈ ਆਪਣੇ ਗੁਰੂ ਪ੍ਰਤੀ ਉਹਦਾ ਸਮਰਪਣ ਖਤਮ ਹੋ ਗਿਆ ਇਹ ਲੋਕ ਕੀ ਗਵਾਹੀ ਕਰਨਗੇ ਇਹ ਬਹੁਤ ਵੱਡਾ ਸਵਾਲ ਆ ਮੈਂ ਸੰਗਤ ਨੂੰ ਅਪੀਲ ਕਰਦਾ ਮੈਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਅਪੀਲ ਕਰਦਾ ਕਿ ਇਸ ਗੱਲ ਦਾ ਅਸਲੀ ਅਰਥ ਸਮਝੋ ਕਿ ਇੰਨੇ ਅਸੀਂ ਗਿਰ ਗਏ ਰਾਜਨੀਤੀ ਦੀ ਦਲਦਲ ਵਿੱਚ ਇੰਨੇ ਫਸ ਗਏ ਕਿ ਅਸੀਂ ਰਾਜਨੀਤਿਕ ਵਿਰੋਧੀਆਂ ਨੂੰ ਮਾਰਨ ਵਾਸਤੇ ਅਸੀਂ ਆਪਣਾ ਆਕਾ ਆਪਣਾ ਹੀਰੋ ਉਹ ਬਣਾ ਲਿਆ ਜਿਹੜੇ ਬਿਆਦਮੀ ਕਰਨ ਵਾਲੇ ਨੇ ਇਹ ਡੇਰਾ ਸਰਸਾ ਸਾਧ ਦੇ ਚੇਲੇ ਜਿਹੜੇ ਆ ਨਾਟਕ ਕਰ ਰਹੇ ਨੇ ਸਰਕਾਰਾਂ ਨੂੰ ਬੁਲਾ ਰਹੀਆਂ ਨੇ ਪੜਿਆ ਬਾਠ ਬੋਲ ਰਿਹਾ ਉਹ ਪਰ ਅੱਜ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰ ਰਹੇ ਕਿ ਅਸੀਂ ਜਿਹੜਾ ਕੁਝ ਕਰ ਰਹੇ ਆ ਇਹ ਕੌਮ ਸਾਨੂੰ ਸਵਾਲ ਪੁੱਛੇ ਸੋ ਮੇਰੇ ਵਿਚਾਰ ਸੀ ਮੇਰੇ ਵਿਚਾਰਾਂ ਤੇ ਜਜ਼ਬਾਤ ਥੋੜੇ ਜਿਹਾ ਵੱਧ ਗਏ ਹੋਣਗੇ ਪਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਪਰ ਇਹ ਮੇਰੇ ਦਿਲ ਦਾ ਦਰਦ ਆ ਜਿਹੜਾ ਮੈਂ ਤੁਹਾਨੂੰ ਇੱਕ ਫੋਟੋ ਆ ਸਵਾਲ ਆ ਜਿਸ ਦਾ ਤੁਹਾਡੀ ਬੇਦਨਾ ਸਾਡੇ ਵੀ ਮਨ ਚ ਬੇਦਨਾ ਹੋਊਗੀ प्रदीप ਕਲੇਰ ਨੇ ਜਿਹੜੇ ਇਲਜ਼ਾਮ ਲਗਾਏ ਨੇ ਸਰਦਾਰ ਸੁਖੀ ਸਿੰਘ ਬਾਦੂ ਤੇ ਡੇਰੇ ਜਾਨ ਦੇ ਉਹਨੇ ਸਰੇ